ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ, ਮਾਨਯੋਗ ਸੀਪੀ ਸਾਹਿਬ ਅੰਮ੍ਰਿਤਸਰ, ਉਹਨਾਂ ਦੀਆਂ ਸਪੈਸ਼ਲ ਹਦਾਇਤਾਂ ਤੇ ਸ਼੍ਰੀ ਵਿਸ਼ਾਲਜੀਤ ਸਿੰਘ ADCP ਸਿਟੀ 1 ਦੀ ਰਹਿਨੁਮਾਈ ਹੇਠ ਅੱਜ ਦਰਬਾਰ ਸਾਹਿਬ ਦੇ ਨੇੜੇ ਥਾਣਾ ਕੋਤਵਾਲੀ ਦੇ ਏਰੀਏ ਦੇ ਵਿੱਚ ਹੋਟਲਾਂ ਅਤੇ ਸਰਾਵਾਂ ਦੀ ਜਿਹੜੀ ਸਪੈਸ਼ਲ ਚੈਕਿੰਗ ਕੀਤੀ ਗਈ ਹੈ। ਚੈਕਿੰਗ ਦੌਰਾਨ ਜਿਹੜੇ ਮਾੜੇ ਅਨਸਰ ਆ, ਉਹ ਜਿਹੜੇ ਸ਼ੱਕੀ ਲੱਗੇ ਆ, ਉਹਨਾਂ ਨੂੰ ਰਾਉਂਡ ਅਪ ਵੀ ਕੀਤਾ ਗਿਆ। ਹੋਟਲ ਮਾਲਕਾਂ ਨੂੰ ਤੇ ਜਿਹੜੇ ਉਹਨਾਂ ਦੇ ਮੈਨੇਜਰ ਨੇ, ਉਹਨਾਂ ਨੂੰ ਸਪੈਸ਼ਲ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ। ਇੱਕ ਉਹਨਾਂ ਦਾ ਰਿਕਾਰਡ ਚੈੱਕ ਕੀਤਾ ਗਿਆ ਤੇ ਹਦਾਇਤ ਕੀਤੀ ਗਈ ਹੈ ਵੀ ਉਹ ਰਿਕਾਰਡ ਪ੍ਰੋਪਰ ਮੇਨਟੇਨ ਰੱਖਣ। ਜਦੋਂ ਵੀ ਕੋਈ ਉਹ ਸੈਲਾਨੀ ਆਉਂਦਾ ਹੈ ਜਾਂ ਹੋਟਲ 'ਚ ਠਹਿਰਨ ਕੋਈ ਵੀ ਵਿਅਕਤੀ ਆਉਂਦਾ ਹੈ, ਉਹਦਾ ਪ੍ਰੋਪਰ ਰਿਕਾਰਡ ਜਿਹੜਾ ਮੇਨਟੇਨ ਕਰਕੇ ਰੱਖਣ। ਜਦੋਂ ਵੀ ਕੋਈ ਵਿਦੇਸ਼ੀ ਉਹਨਾਂ ਦੇ ਹੋਟਲ ਦੇ ਵਿੱਚ ਆਉਂਦਾ ਹੈ ਤਾਂ ਉਹਦਾ C1 farm ਜਿਹੜਾ ਭਰ ਕੇ ਤੇ ਤੁਰੰਤ ਉਹਦੀ ਇਨਫੋਰਮੇਸ਼ਨ FRR ਨੂੰ ਦਿੱਤੀ ਜਾਵੇ। ਜੇ ਕੋਈ ਵਿਅਕਤੀ ਹੋਟਲ ਦੇ ਵਿੱਚ ਸ਼ੱਕੀ ਪਾਇਆ ਜਾਂਦਾ ਜਾਂ ਲੰਮੇ ਸਮੇਂ ਤੋਂ ਹੋਟਲ ਦੇ ਵਿੱਚ ਰਹਿ ਰਿਹਾ ਹੈ, ਤਾਂ ਉਹਦੀ ਸੂਚਨਾ ਜਦੋਂ ਵੀ ਪਤਾ ਲੱਗਦਾ, ਤੁਰੰਤ ਸੰਬੰਧਿਤ ਥਾਣੇ ਨੂੰ ਦਿੱਤੀ ਜਾਵੇ ਤਾਂ ਕਿ ਉਹਦੀ ਵੈਰੀਫਿਕੇਸ਼ਨ ਕੀਤੀ ਜਾ ਸਕੇ। ਤੇ ਇਹ ਸਪੈਸ਼ਲ ਹਦਾਇਤਾਂ ਦਿੰਦਿਆਂ ਕੁਝ ਵਿਅਕਤੀ ਅਸੀਂ ਅਜੇ ਰਾਉਂਡ ਅਪ ਵੀ ਕੀਤੇ ਨੇ। ਰਾਉਂਡ ਕਰਕੇ ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਜਾਊਗੀ ਤੇ ਜੇ ਕੋਈ ਉਹਦੇ ਖਿਲਾਫ ਕੋਈ ਪਾਇਆ ਗਿਆ ਤਾਂ ਉਹਦੇ ਤੁਰੰਤ ਕਾਰਵਾਈ ਕੀਤੀ ਜਾਊਗੀ।